ਮੜ੍ਹੀ, ਕਬਰ, ਦਰਖਤ, ਇਤਿਹਾਸ, ਕੋਈ ਜਾਦੂ ਟੂਣਾ। ਕਹਿਣ ਲੱਗੇ ਇਹ ਦੂਸਰਾ ਹੈ, ਜੋ ਵੀ ਹੈ ਇਹ ਦੂਜਾ ਹੈ। ਇਹ ਸਾਰਾ ਕੁਝ ਇੱਕ ਗੁਰੂ ਗ੍ਰੰਥ ਸਾਹਿਬ ਹੈ, ਇੱਕ ਤੋਂ ਇਲਾਵਾ ਜੋ ਅਸੀਂ ਕਰਦੇ, ਇਹ ਮਤਲਬ ਦੂਜਾ ਹੈ। ਪਰ ਸਾਹਿਬ ਕਹਿੰਦੇ ਕਿ ਇਹ ਕਨੇਹੀ ਆਸ਼ਕੀ ਦੂਜੈ ਲੱਗੈ ਜਾਏ, ਵੀ ਕਿਸੇ ਦੂਜੇ ਨਾਲ ਜਾ ਕੇ ਲੱਗ ਗਿਆ। ਤੇ ਨਾਲ ਅੱਗੇ ਬਚਨ ਆਖੇ ਸੀ, ਨਾਨਕ ਆਸ਼ਿਕ ਕਾਂਢੀਐ ਸਦ ਹੀ ਰਹੈ ਸਮਾਏ। ਹੇ ਨਾਨਕ, ਆਸ਼ਿਕ ਕਾਂਢੀਏ ਦਾ ਅਰਥ ਉਹਨੂੰ ਹੀ ਆਖਿਆ ਜਾਂਦਾ ਹੈ। ਇੱਕ ਕਾਢੀਏ ਹੁੰਦਾ ਵੀ ਕੱਢਣਾ, ਇੱਕ ਹੁੰਦਾ ਕਾਂਢੀਆ, ਜਦੋਂ ਉੱਤੇ ਬਿੰਦੀ ਲੱਗ ਜਾਂਦੀ ਕਿ ਉਹਦਾ ਅਰਥ ਹੈ ਆਖੇ ਜਾਂਦੇ ਨੇ। ਜਗ ਮੈਂ ਉਤਮ ਕਾਂਢੀਐ ਵਿਰਲੇ ਕੇਈ, ਉੱਥੇ ਵੀ ਅਰਥ ਇਹੀ ਨੇ ਵੀ ਆਖੇ ਜਾਂਦੇ ਨੇ। ਪਰ ਇੱਥੇ ਸਤਿਗੁਰ ਕਹਿਣ ਲੱਗੇ, ਨਾਨਕ ਆਸ਼ਿਕ ਕਾਂਢੀਐ, ਉਹੀ ਆਸ਼ਿਕ ਆਖੇ ਜਾਂਦੇ ਨੇ, ਸਦ ਹੀ ਰਹੈ ਸਮਾਏ, ਜਿਹੜੇ ਸਦਾ ਹੀ ਆਪਣੇ ਮਾਲਕ ਦੇ ਵਿੱਚ ਸਮਾਏ ਰਹਿੰਦੇ ਆ। ਵਿੱਚ ਸਮਾਉਣ ਦਾ ਭਾਵ ਏ ਉਹਦੀ ਵਿਚਾਰ ਦੇ ਨਾਲ ਜਿਹੜੇ ਜੁੜੇ ਰਹਿੰਦੇ ਆ, ਸਤਿਗੁਰ ਕਹਿਣ ਲੱਗੇ ਉਹ ਅਸਲ ਵਿੱਚ ਆਸ਼ਿਕ ਨੇ, ਉਹ ਅਸਲ ਵਿੱਚ ਪਿਆਰੇ ਨੇ, ਉਹ ਪਿਆਰੇ ਨੇ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਬੜੇ ਕਮਾਲ ਦੇ ਨੇ। ਉਹਨਾਂ ਨੇ ਬਚਨ ਆਖਿਆ, ਦਿਲੋਂ ਮੁਹੱਬਤ ਜਿਨ ਸੇਈ ਸੱਚੇ, ਜਿਨ੍ਹਾਂ ਦੀ ਦਿਲੋਂ ਮੁਹੱਬਤ ਹੈ ਨਾ ਮਾਲਕ ਦੇ ਨਾਲ। ਇੱਕ ਹੁੰਦਾ ਮੇਰੇ ਵਰਗਾ ਹੋ ਸਕਦਾ ਸਰੀਰ ਕਰਕੇ ਗੱਲਾਂ ਕਰ ਰਿਹਾ ਹੋਵੇ, ਮਾਫ ਕਰਨਾ, ਪਰ ਹੋ ਸਕਦਾ ਕਿ ਅੰਦਰੋਂ ਨਾ ਹੋਵੇ, ਕਿਉਂਕਿ ਕੋਈ ਮਾਪਦੰਡ ਨਹੀਂ, ਕੋਈ ਸਾਡੇ ਕੋਲ ਥਰਮਾਮੀਟਰ ਨਹੀਂ ਹੈ ਵੀ ਕਿਸੇ ਨੂੰ ਬੁਖਾਰ ਹੈ ਤੇ ਅਸੀਂ ਚੈੱਕ ਕਰ ਲੈਨੇ ਵੀ ਕਿੰਨਾ ਕੁ, ਪਰ ਕਿਸੇ ਦੇ ਅੰਦਰ ਸਿੱਖੀ ਕਿੰਨੀ ਕੁ ਹੈ, ਕੋਈ ਇਮਾਨਦਾਰ ਕਿੰਨਾ ਕੁ ਹੈ, ਇਹ ਕੋਈ ਥਰਮਾਮੀਟਰ ਨਹੀਂ ਹੈ। ਇਹ ਤਾਂ ਗੁਰਬਾਣੀ ਦਾ ਥਰਮਾਮੀਟਰ ਜਦ ਲੱਗਦਾ ਤੇ ਬੰਦੇ ਨੂੰ ਪਤਾ ਲੱਗਦਾ ਵੀ ਮੈਨੂੰ ਬੁਖਾਰ ਕਿੰਨਾ ਕੁ ਚੜ੍ਹਿਆ। ਸਤਿਗੁਰੂ ਬਚਨ ਕਹਿੰਦੇ, ਕਹਿਣ ਲੱਗੇ ਬਾਬਾ ਫਰੀਦ ਸਾਹਿਬ ਜੀ, ਹੁਣ ਇਹ ਵੀ ਮੁਸਲਮਾਨ ਨੇ ਬਾਬਾ ਫਰੀਦ ਸਾਹਿਬ ਜੀ, ਪਰ ਜਿਵੇਂ ਰਾਤ ਵੀ ਆਪ ਵਿਚਾਰਾਂ ਸ਼ਰਵਣ ਕਰ ਰਹੇ ਸੀ ਕਿ ਕਾਦਰੀ ਸਾਹਿਬ ਜੀ ਦੀਆਂ ਵਿਚਾਰਾਂ ਤੋਂ ਮੈਨੂੰ ਇੰਜ ਲੱਗ ਰਿਹਾ ਸੀ ਵੀ ਇੱਕ ਮੁਸਲਮਾਨ ਧਰਮ ਦਾ ਹੋ ਕੇ ਉਹ ਅੱਜ ਸਿੱਖਾਂ ਨੂੰ ਸਮਝਾ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਮਹਾਨਤਾ। ਵੀ ਸਿੱਖਾਂ ਨੂੰ ਸਮਝ ਨਹੀਂ ਆਈ ਵੀ ਜਿਹਨੇ ਪੜ੍ਹ ਲਿਆ ਉਹ ਮਹਾਨਤਾ ਕੇ ਸਾਨੂੰ ਸਿੱਖਾਂ ਨੂੰ ਸਮਝਾਉਣ ਆ ਰਿਹਾ ਵੀ ਸਿੱਖੋ ਵੀ ਇੱਕ ਦੇ ਨਾਲ, ਇਹਦੇ ਨਾਲ ਜੁੜ ਜਾਓ, ਇਹਦੇ ਨਾਲ ਜੁੜ ਜਾਓ। ਪਰ ਸਿੱਖ ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਫਿਰਦਾ ਹੈ। ਇੱਥੇ ਅੱਲਾ ਯਾਰ ਖਾਂ ਜੋਗੀ ਵਰਗੇ ਲਿਖਦੇ ਨੇ, ਜਿਹੜੇ ਮੁਸਲਮਾਨ ਰਾਈਟਰ ਨੇ, ਉਹ ਲਿਖਦੇ ਆ, ਉਹ ਗੁਰੂ ਗੋਬਿੰਦ ਸਿੰਘ ਬਾਰੇ ਜਦੋਂ ਲਿਖਦੇ ਤੇ ਕਮਾਲ ਦੇ ਲਫ਼ਜ਼ ਲਿਖੀ ਜਾਂਦੇ ਨੇ। ਹੁਣ ਹੈ ਉਹ ਵੀ ਮੁਸਲਮਾਨ ਹੈ। ਅੱਲਾ ਯਾਰ ਖਾਂ ਜੋਗੀ, ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਨੇ ਦੋ ਕਿਤਾਬਾਂ ਲਿਖੀਆਂ, ਸ਼ਹੀਦਾਂ ਵਫਾ ਤੇ ਗੰਜ ਸ਼ਹੀਦਾਂ। ਔਰ ਉਹਨਾਂ ਵਿੱਚ ਜੋ ਲਿਖਦਾ ਉਹ ਕਮਾਲ ਹੀ ਕਰੀ ਜਾਂਦਾ ਹੈ। ਲਿਖਦਾ ਕਿ ਇਨਸਾਫ ਕਰੇ ਜ਼ੀਂ ਮੈਂ ਜ਼ਮਾਨਾ ਤੋ ਯਕੀ ਹੈ, ਕਹਿ ਦੇ ਗੋਬਿੰਦ ਕਾ ਸਾਨੀ ਹੀ ਕੋਈ ਨਹੀਂ ਹੈ। ਕਹਿਣ ਲੱਗੇ ਜੇ ਦੁਨੀਆ ਇਨਸਾਫ ਕਰਨ ਤੇ ਆਵੇ ਨਾ, ਤੇ ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਰਾਈਟਰ ਹੈ, ਕਹਿੰਦੇ ਇਨਸਾਫ ਕਰੇ ਜ਼ੀਂ ਮੈਂ ਜ਼ਮਾਨਾ ਤੋ ਯਕੀ ਹੈ, ਕਹਿ ਦੇ ਗੋਬਿੰਦ ਕਾ ਸਾਨੀ ਹੀ ਕੋਈ ਨਹੀਂ ਹੈ। ਉਹ ਕਹਿੰਦਾ ਕਿ ਨਾਨਕ ਕੀ ਕਸਮ ਹੈ, ਕਿ ਗੋਬਿੰਦ ਦੀ ਤਾਰੀਫ ਕਰਦਾ ਹੋਇਆ ਵੀ ਉਹ ਕਹਿੰਦਾ ਕਿ ਮੈਨੂੰ ਕਸਮ ਲੱਗੇ ਨਾਨਕ ਕੀ, ਕਹਿੰਦਾ ਵੀ ਗੋਬਿੰਦ ਦਾ ਸਾਨੀ ਕੋਈ ਨਹੀਂ ਹੈ। ਇਹ ਅੱਲਾ ਯਾਰ ਖਾਂ ਜੋਗੀ ਦੇ ਬੋਲ ਨੇ। ਪਰ ਖੈਰ, ਉਹਨੇ ਬਹੁਤ ਕੁਝ ਲਿਖਿਆ ਅੱਲਾ ਯਾਰ ਖਾਂ ਜੋਗੀ ਨੇ ਆਪਣੀਆਂ ਉਹਨਾਂ ਦੋਨਾਂ ਕਿਤਾਬਾਂ ਵਿੱਚ। ਮੈਂ ਸਮਝਦਾ ਵੀ ਇੱਕ ਸਿੱਖ ਨੂੰ, ਭਾਵੇਂ ਕਿ ਉਹ ਔਖੀਆਂ ਨੇ, ਉਹਨੇ ਕੁਝ ਫਾਰਸੀ ਉਰਦੂ ਦੇ ਲਫ਼ਜ਼ ਵਰਤੇ ਆ, ਪਰ ਉਹਨਾਂ ਦੀ ਸਟੀਕਾਂ ਵੀ ਮਿਲ ਜਾਂਦੀਆਂ, ਉਹ ਸਿੱਖ ਨੂੰ ਪੜ੍ਹਨੀਆਂ ਚਾਹੀਦੀਆਂ। ਉਹ ਕਹਿੰਦਾ ਵੀ ਜਦੋਂ ਚਮਕੌਰ ਦੀ ਗੜ੍ਹੀ ਬਾਰੇ ਲਿਖਦਾ ਹੈ ਨਾ, ਤੇ ਕਹਿੰਦਾ ਵੀ ਸਿੱਖਾ, ਤੂੰ ਕਿੱਥੇ ਵੱਖ-ਵੱਖ ਥਾਵਾਂ ਤੇ ਭਟਕਦਾ ਫਿਰਦਾ ਹੈ? ਆ ਵੀ ਖਾਲਸਾ, ਜੇ ਹੱਜ ਕਰਨਾ ਈ ਨਾ ਤੇ ਇੱਥੇ ਆਣ ਕੇ ਕਰ। ਔਰ ਉਹ ਕਹਿੰਦਾ ਵੀ ہند میں ایک تیرتھ ہے یاترا کے لیے، کٹائے باپ نے بچے جہاں خدا کے لیے۔ ਕਹਿੰਦਾ ਹਿੰਦੁਸਤਾਨ ਵਿੱਚ ਮੈਨੂੰ ਤੀਰਥ ਇੱਕ ਹੀ ਲੱਗਦਾ ਹੈ, ਉਹ ਚਮਕੌਰ ਦੀ ਗੜ੍ਹੀ ਬਾਰੇ ਲਿਖਦਾ ਹੈ ਵੀ ਜਿੱਥੇ ਇੱਕ ਬਾਪ ਨੇ ਆਪਣੇ ਬੱਚੇ ਰੱਬ ਵਾਸਤੇ, ਸੱਚ ਵਾਸਤੇ, ਇਨਸਾਨੀਅਤ, ਹੱਕ ਹਕੂਕਾਂ ਵਾਸਤੇ ਜਿੱਥੇ ਕਿਸੇ ਨੇ ਆਪਣੇ ਬੱਚੇ ਕਟਾਏ ਆ। ہند میں ایک تیرتھ ہے یاترا کے لیے، کٹائے باپ نے بچے جہاں خدا کے لیے۔ کہن لگا، بھٹکتے پھرتے ہو کیوں، حج کرے جہاں آ کر، یہ کعبہ پاس ہے ہر ایک خالصہ کے لیے۔ جیویں مکہ کعبہ اوہناں دا مسلماناں دا۔ کہن لگے، ਸਿੱਖਾ ਤੂੰ ਕਿਉਂ ਕਿਤੇ ਵੱਖ-ਵੱਖ ਥਾਵਾਂ ਤੇ ਭਟਕਦਾ ਫਿਰਦਾ ਹੈ? ਕਿਉਂ ਤੂੰ ਸ਼ੇਖ ਫਤਿਹ ਵਾਲੇ ਪਾਸੇ ਫਿਰਦਾ? ਜੋ ਵੀ ਹੁਣ ਤੱਕ ਅਸੀਂ ਪਿਛਲੀਆਂ ਵਿਚਾਰਾਂ 7-8 ਦਿਨ ਸੁਣੀਆਂ ਨੇ, ਵੀ ਕਿਉਂ ਵੱਖ-ਵੱਖ ਕਿਸੇ ਮਲੇਰਕੋਟਲੇ ਦੀ ਜਗ੍ਹਾ ਤੇ ਤੁਰਿਆ ਫਿਰਦਾ ਹੈ? ਕਿਉਂ ਕਿਤੇ ਵੱਖ-ਵੱਖ ਜਗ੍ਹਾ ਤੇ ਘੁੰਮਦਾ ਫਿਰਦਾ ਹੈ? ਕਹਿਣ ਲੱਗੇ ਵੀ ਆ, بھٹکتے پھرتے ہو کیوں، حج کرے جہاں آ کر، یہ کعبہ پاس ہے ہر ایک خالصہ کے لیے۔ ਕਹਿਣ ਲੱਗੇ ਸਿੱਖਾਂ ਦਾ ਕਾਬਾ ਚਮਕੌਰ ਦੀ ਗੜ੍ਹੀ ਨੂੰ ਲਿਖਦਾ ਹੈ। ਔਰ ਉੱਥੇ ਲਿਖਦਾ ਹੈ, یہ وہ تھاں ہے جہاں 40 تن شہید ہوئے، خطاب سروری سنگھوں نے سر کٹا کے لیے۔ ਉਹ ਇੱਕ ਗੱਲ ਬੜੀ ਕਮਾਲ ਦੀ ਲਿਖਦਾ, ਕਹਿੰਦਾ, ਸਿੱਖਾ, ਅੱਜ ਜੇ ਤੈਨੂੰ ਦਸਤਾਰ ਦੀ ਕੀਮਤ ਨਹੀਂ ਹੈ ਨਾ, ਤੇ ਇੱਕ ਮੁਸਲਮਾਨ ਤੈਨੂੰ ਦਸਤਾਰ ਦੀ ਕੀਮਤ ਸਮਝਾ ਰਿਹਾ। ਸਿੱਖਾ, ਤੂੰ ਆਪਣੇ ਜਿਹੜੀਆਂ ਸਿਰ ਤੋਂ ਦਸਤਾਰਾਂ ਲਾਹ ਕੇ ਟੋਪੀਆਂ ਅੱਜ ਪਾ ਲਈਆਂ। ਉਹ ਅੱਲਾ ਯਾਰ ਖਾਂ ਜੋਗੀ, ਇੱਕ ਮੁਸਲਮਾਨ ਰਾਈਟਰ ਕੁਝ ਸਮਝਾਉਂਦਾ ਹੈ, ਕਹਿੰਦਾ ਵੀ ਇਹ ਦਸਤਾਰ ਤੈਨੂੰ ਐਵੇਂ ਨਹੀਂ ਮਿਲ ਗਈ, ਤੈਨੂੰ ਲੱਗਦਾ ਹੋਣਾ ਵੀ ਕਿਤੇ ਵੈਸੇ ਹੀ ਮਿਲ ਗਈ, ਕਿਉਂਕਿ ਤੈਨੂੰ ਕੁਝ ਕਮਾਈ ਨਹੀਂ ਨਾ ਕਰਨੀ ਪਈ। ਤੇਰੇ ਪੁਰਖਿਆਂ ਨੇ ਇਹਦੇ ਪਿੱਛੇ ਬਹੁਤ ਵੱਡਾ ਮਹਾਨ ਫਲਸਫਾ ਸਾਂਭ ਕੇ ਰੱਖਿਆ ਹੈ। ਉਹਨਾਂ ਨੇ ਪਤਾ ਨਹੀਂ ਕਿੰਨੀਆਂ ਸ਼ਹੀਦੀਆਂ ਦਿੱਤੀਆਂ। ਪ੍ਰੋਫੈਸਰ ਪੂਰਨ ਸਿੰਘ ਨੇ ਸ਼ਾਇਦ ਇੱਕ ਗੱਲ ਲਿਖੀ ਸੀ, ਉਹ ਕਹਿੰਦਾ ਦਰਬਾਰ ਸਾਹਿਬ ਜਾਣ ਵਾਲਿਆ, ਜਿੱਥੇ ਜਦੋਂ ਪਰਕਰਮਾ ਵਿੱਚ ਘੁੰਮਦਾ ਹੈ ਨਾ, ਤੇ ਇਹ ਨਾ ਸਮਝੀਂ ਵੀ ਇੱਥੇ ਕਿੱਲਾ ਫਰਸ਼ ਲੱਗਾ ਆ, ਇਹ ਨਾ ਸਮਝੀਂ ਵੀ ਇੱਥੇ ਫਰਸ਼ ਲੱਗਾ ਆ, ਫਰਸ਼ ਦੀਆਂ ਸਿੱਲਾਂ ਲੱਗੀਆਂ। ਕਹਿੰਦਾ ਨਹੀਂ, ਇੱਥੇ ਪਤਾ ਨਹੀਂ ਕਿੰਨੇ ਤੇਰੇ ਉਹਨਾਂ ਬਜ਼ੁਰਗਾਂ ਨੇ, ਸਿੱਖਾਂ ਨੇ ਆਪਣਾ ਖੂਨ ਡੋਲ੍ਹ ਡੋਲ੍ਹ ਕੇ ਇਸ ਧਰਤੀ ਨੂੰ ਰੰਗਿਆ।
ਬੋਲੇ ਸੋ ਨਿਹਾਲ।
ਉਹ ਕਹਿੰਦਾ ਕਿ ਪਤਾ ਨਹੀਂ ਕਿੰਨੇ ਕੁ ਇੱਥੇ ਥੱਲੇ ਸੁੱਤੇ ਪਏ ਨੇ ਤੇਰੇ ਮਹਾਨ ਗੁਰਸਿੱਖ, ਜਿਨ੍ਹਾਂ ਨੇ ਆਪਣਾ ਆਪਾ ਵਾਰ ਕੇ, ਜਿਹੜੇ ਅਸੀਂ ਲਫ਼ਜ਼ ਪੜ੍ਹਦੇ ਹਾਂ ਨਾ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਅਗਲਾ ਲਫ਼ਜ਼ ਹੈ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਅੱਜ ਸਿੱਖ ਨੂੰ ਗੁਰਦੁਆਰੇ ਆਉਣਾ ਹੋਵੇ ਨਾ ਤੇ ਲਾਲਚ ਲਾ ਕੇ ਲਿਆਉਣਾ ਪੈਂਦਾ ਕਿ ਭਾਈ ਜਲੇਬੀਆਂ ਬਣਨਗੀਆਂ, ਖੀਰ ਬਣੇਗੀ ਤੇ ਆ ਜਾਓ ਗੁਰਦੁਆਰੇ।
ਲਾਲਚ ਦੇ ਕੇ ਕਈ ਵਾਰ ਸੱਦਣਾ ਪੈਂਦਾ ਹੈ। ਪਰ ਤੁਸੀਂ ਵੇਖੋ ਵੀ ਜਿਨ੍ਹਾਂ ਦੇ ਹਿੱਕ ਦੇ ਵਿੱਚ ਗੋਲੀਆਂ ਠੁੱਕਦੀਆਂ ਸੀ ਅੱਗੋਂ, ਉਹ ਫਿਰ ਵੀ ਗੁਰੂ ਨੂੰ ਮਿਲਣ ਜਾਂਦੇ ਸੀ। ਇਹ ਆਸ਼ਕੀ, ਇਹ ਪਿਆਰ, ਇਹ ਆਸ਼ਕੀ ਸੀ ਉਹਨਾਂ ਦੀ ਵੀ ਅੱਗੋਂ ਪਤਾ ਸੀ ਨਨਕਾਣੇ ਦਾ ਸਾਕਾ ਕੀ ਹੈ, ਪਤਾ ਸੀ ਮਹੰਤ ਕਿਰਪਾਲ ਦਾਸ ਅੱਗੇ ਬੰਬ ਬੰਦੂਕਾਂ, ਜਿਹੜਾ ਬੰਦੂਕਾਂ ਲੈ ਕੇ ਬੈਠਾ ਹੈ, ਛਵੀਆਂ ਗੰਡਾਸੇ ਲੈ ਕੇ ਬੈਠਾ ਹੈ, ਮਾਰਨ ਦੇ ਮਨਸੂਬੇ ਬਣਾਈ ਬੈਠਾ ਹੈ। ਪਰ ਸਿੱਖਾਂ ਦੇ ਅੰਦਰ ਪਿਆਰ ਸੀ ਨਾ, ਉਹ ਜਾਂਦੇ ਨੇ ਅੱਗੇ। ਉਹਨਾਂ ਨੂੰ ਪਤਾ ਸੀ ਕਿ ਸਾਹਮਣੇ ਗੋਲੀ ਵੱਜਣੀ ਹੈ, ਸਿੱਖ ਫੇਰ ਵੀ ਖੁਸ਼ ਹੋ ਕੇ ਜਾਂਦਾ ਸੀ। ਪਰ ਅੱਜ ਸਿੱਖ ਨੂੰ ਪਤਾ ਖੁਸ਼ੀਆਂ ਮਿਲਣੀਆਂ, ਸਿੱਖ ਤਾਂ ਵੀ ਨਹੀਂ ਗੁਰੂ ਕੋਲ ਆਉਣ ਲਈ ਤਿਆਰ, ਤਾਂ ਵੀ ਨਹੀਂ ਆਉਣ ਲਈ ਤਿਆਰ। ਕਿਤੇ ਨਾ ਕਿਤੇ ਫਰਕ ਪੈ ਗਿਆ। ਔਰ ਉੱਥੇ ਉਹ ਵਿਦਵਾਨ ਲਿਖਦਾ, ਕਹਿੰਦਾ ਕਿ ਐਵੇਂ ਨਾ ਆਖੀਂ ਵੀ ਕਿਤੇ ਸਿੱਲ੍ਹਾਂ ਲੱਗੀਆਂ, ਪੱਥਰ ਦੀਆਂ ਸਿੱਲ੍ਹਾਂ ਲੱਗੀਆਂ, ਪੱਥਰ ਲੱਗਾ। ਨਹੀਂ, ਇੱਥੇ ਤੇਰੇ ਮਹਾਨ ਬਜ਼ੁਰਗ ਆਪਣਾ ਖੂਨ ਡੋਲ੍ਹ ਡੋਲ੍ਹ ਕੇ ਇਹਨਾਂ ਨੇ ਇਸ ਧਰਤੀ ਨੂੰ ਸਿੰਜਿਆ। ਤੇ ਕਹਿੰਦਾ ਉਹ ਗੁਰੂ ਦੀ ਗੋਦ ਵਿੱਚ ਸੁੱਤੇ ਆ, ਬੜੇ ਪੱਬ ਸੋਚ ਸੋਚ ਕੇ ਪੈਰ ਜਿਹੜੇ ਨੇ ਬੜੇ ਸੋਚ ਸੋਚ ਕੇ ਰੱਖੀਂ, ਉਹਨਾਂ ਸੁੱਤਿਆਂ ਨੂੰ ਗੁਰੂ ਦੀ ਗੋਦ ਦੇ ਵਿੱਚੋਂ ਉਠਾ ਨਾ ਦੇਈਂ। ਉਹਦੀ ਭਾਵਨਾ ਹੈ ਅੰਦਰ। ਖੈਰ, ਉਹਨਾਂ ਦੀ ਇਹ ਆਸ਼ਕੀ ਸੀ, ਉਹਨਾਂ ਦਾ ਇਹ ਪਿਆਰ ਸੀ ਗੁਰੂ ਦੇ ਨਾਲ। ਔਰ ਬਾਬਾ ਫਰੀਦ, ਜਿਹੜੀ ਮੈਂ ਗੱਲ ਕਹਿ ਰਿਹਾ ਅੱਲਾ ਯਾਰ ਖਾਨ ਜੋਗੀ ਦੀ, ਉਹ ਕਹਿੰਦਾ, یہ وہ جہاں ہے جہاں 40 تن شہید ہوئے۔ ਕਹਿੰਦਾ ਇਹ ਉਹ ਜਗ੍ਹਾ ਹੈ ਜਿੱਥੇ 40 ਸ਼ਹੀਦ ਹੋਏ ਨੇ। ਚਮਕੌਰ ਦੀ ਗੜ੍ਹੀ ਬਾਰੇ ਲਿਖਦਾ, ਦਸਤਾਰ ਦੀ ਗੱਲ ਸਮਝਾ ਰਿਹਾ। ਕਹਿੰਦੇ وہ جہاں ہے جہاں 40 تن شہید ہوئے، خطابِ سروری سنگھوں نے سر کٹا کے لیے۔ ਕਹਿਣ ਲੱਗੇ ਸਰਵਰੀ, ਇਹ ਸਰਦਾਰੀ ਦੇ ਖਿਤਾਬ, ਕਹਿਣ ਲੱਗੇ ਸਿੰਘਾਂ ਨੇ ਸਿਰ ਕਟਾ ਕੇ ਲਏ ਆ। ਸਿੱਖਾ, ਤੂੰ ਚੰਦ ਮਿੰਟ ਲਾਉਣਾ ਹੈ ਕਿ ਜਾ ਕੇ ਨਾਈ ਦੇ ਅੱਗੇ ਬਹਿ ਜਾਣਾ। ਕਹਿਣ ਲੱਗੇ, خطابِ سروری سنگھوں نے سر کٹا کے لیے، دلائی پنتھ کو سربازیوں سے سرداری، برائے رتبے یہ لہو بہا کے لیے۔ ਕਹਿਣ ਲੱਗੇ دلائی پنتھ کو سربازیوں، ਸਿਰ ਦੀਆਂ ਬਾਜ਼ੀਆਂ ਲਾ ਕੇ, ਸਿਰ ਦੀਆਂ ਬਾਜ਼ੀਆਂ ਲਾ ਕੇ। ਜਿਹੜੀ ਇੱਕ ਗੱਲ ਹੈ ਨਾ ਕਿ ਗਾਂਧੀ ਵਾਂਗ ਨਹੀਂ ਚਰਖੇ ਚਲਾਏ, ਅਸੀਂ ਖੁਦ ਆਪ ਚਰਖੜੀਆਂ ਤੇ ਚੜ੍ਹੇ ਹੋਏ ਹਾਂ। ਲੋਕ ਕਹਿੰਦੇ ਵੀ ਗਾਂਧੀ ਦਾ ਚਰਖਾ ਚੱਲਿਆ ਤੇ ਸ਼ਾਇਦ ਆਜ਼ਾਦੀ ਮਿਲ ਗਈ। ਉਹ ਵਿਦਵਾਨ ਲਿਖਦਾ, ਕਹਿੰਦਾ ਗਾਂਧੀ ਵਾਂਗ ਨਹੀਂ ਚਰਖੇ ਚਲਾਏ, ਅਸੀਂ ਖੁਦ ਆਪ ਚਰਖੜੀਆਂ ਤੇ ਚੜ੍ਹੇ ਹੋਏ ਹਾਂ। ਸਿਰ ਦੇ ਕੇ ਜਿੱਥੋਂ ਦੀ ਫੀਸ ਲੱਗਦੀ, ਅਸੀਂ ਉਹਨਾਂ ਸਕੂਲਾਂ ਚੋਂ ਪੜ੍ਹੇ ਹੋਏ ਹਾਂ। ਨਹੀਂ ਡਰਪੋਕ, ਅਹਿੰਸਾ ਦੇ ਪੁਜਾਰੀ ਅਸੀਂ, ਅਸੀਂ ਲਹੂ ਅੰਦਰ ਲਾਈਆਂ ਤਾਰੀਆਂ ਨੇ। ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਉਹ ਕਹਿੰਦਾ ਐਵੇਂ ਨਹੀਂ ਸਰਦਾਰ ਬਣ ਗਿਆ, ਇਹਦੇ ਪਿੱਛੇ ਤੇਰੇ ਮਹਾਨ ਬਜ਼ੁਰਗਾਂ ਨੇ ਬੜਾ ਜਿਹੜਾ ਖੂਨ ਡੋਲ੍ਹਿਆ, ਆਪਣੀਆਂ ਸਿਰ ਦੀਆਂ ਬਾਜ਼ੀਆਂ, ਸਿਰ ਧੜ ਦੀਆਂ ਬਾਜ਼ੀਆਂ ਲੈ ਕੇ ਸਰਦਾਰੀ ਲਈ ਏ, ਪਰ ਅੱਜ ਤੂੰ ਰੋਲਣ ਲੱਗਾ ਮਿੰਟ ਲਾਉਣਾ ਹੈ। ਔਰ ਜਿਹੜੇ ਉੱਥੇ ਬੋਲ ਅੱਲਾ ਯਾਰ ਖਾਂ ਜੋਗੀ ਦੇ ਨੇ, ਕਹਿੰਦਾ, یہ وہ جہاں ہے جہاں 40 تن شہید ہوئے، خطابِ سروری سنگھوں نے سر کٹا کے لیے، دلائی پنتھ کو سربازیوں سے سرداری، برائے رتبے یہ لہو بہا کے لیے۔ ایہہ جیہڑے رتبہ ਤੈਨੂੰ ਅੱਜ ਕੋਈ ਸਿੱਖ ਕਹਿੰਦਾ ਹੈ ਨਾ, ਤੇਰੇ ਨਾਮ ਦੇ ਨਾਲ ਸਿੰਘ ਜਾਂ ਕੌਰ ਲਫ਼ਜ਼ ਲੱਗਦਾ ਹੈ, ਕਹਿਣ ਲੱਗੇ ਤੇਰੇ ਮਹਾਨ ਬਜ਼ੁਰਗਾਂ ਨੇ ਇਹਦੇ ਪਿੱਛੇ ਬੜਾ ਖੂਨ ਡੋਲ੍ਹਿਆ ਈ, ਬੜਾ ਖੂਨ ਡੋਲ੍ਹਿਆ ਈ।
ਇਹਦੀ ਕਦਰ ਜ਼ਰੂਰ ਕਰੀਂ, ਪਰ ਕਦਰ ਵੀ ਉਹ ਕਰ ਸਕਦਾ ਹੁੰਦਾ ਹੈ ਜਿਹੜਾ ਕਿਸੇ ਚੀਜ਼ ਦੀ ਸ਼ਨਾਖਤ ਕਰਨ ਵਾਲਾ ਹੋਵੇ। ਹੁਣ ਜੌਹਰੀ ਹੀਰੇ ਨੂੰ ਪਛਾਣ ਸਕਦਾ ਨਾ। ਕਹਾਣੀ ਆਉਂਦੀ ਵੀ ਕਿਸੇ ਨੂੰ, ਘੁਮਿਆਰ ਨੂੰ ਜਿਹੜਾ ਸੀ ਉਹ ਲਾਲ ਲੱਭਦਾ, ਹੀਰਾ ਲੱਭਦਾ ਤੇ ਉਹ ਆਪਣੇ ਖੋਤੇ ਦੇ ਗਲ ਨਾਲ ਬੰਨ੍ਹ ਦਿੰਦਾ, ਖੋਤੇ ਨਾਲ ਬੰਨ੍ਹ ਦਿੰਦਾ, ਕਿਉਂਕਿ ਉਹਨੂੰ ਉਹਦੀ ਕਦਰ ਨਹੀਂ, ਉਹਨੂੰ ਉਹ ਪਛਾਣ ਨਹੀਂ ਸਕਦਾ ਵੀ ਇਹ ਚੀਜ਼ ਕੀ ਹੈ। ਪਰ ਜਿਨ੍ਹਾਂ ਨੇ ਪਹਿਚਾਨਿਆ, ਉਹਨਾਂ ਨੇ ਆਪਣੇ ਸਿਰ ਧੜ ਦੀਆਂ ਬਾਜ਼ੀਆਂ ਲਾ ਕੇ ਵੀ ਗੁਰੂ ਦਾ ਰਸਤਾ ਨਹੀਂ ਛੱਡਿਆ। ਔਰ ਇਹਨੂੰ ਅਸਲ ਮਾਇਨਿਆਂ ਦੇ ਵਿੱਚ ਆਸ਼ਕੀ ਕਹਿੰਦੇ ਨੇ। ਖੈਰ, ਜਿਹੜੇ ਮੈਂ ਲਫ਼ਜ਼ ਸਾਂਝੇ ਕਰ ਰਿਹਾ, ਬਾਬਾ ਫਰੀਦ ਜੀ ਕਹਿਣ ਲੱਗੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ੍ਹਾਂ